ਜੀ, ਸਭ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਨਮਸਕਾਰ, ਸਤਿ ਸ਼੍ਰੀ ਅਕਾਲ। ਤੇ ਸਾਡੇ ਅੱਜ ਨਾਲ ਸਾਡੇ ਵੱਡੇ ਵੀਰ ਬ੍ਰਹਮ ਸ਼ੰਕਰ ਜਿੰਪਾ ਜੀ ਤੇ ਪੂਰੀ ਸਿਵਲ ਹਸਪੀਟਲ ਦਾ ਪ੍ਰਸ਼ਾਸਨ ਟੀਮ। ਤੇ ਅੱਜ ਵੀ ਬੜਾ ਖੁਸ਼ੀ ਵਾਲਾ ਦਿਨ ਆ ਕਿ ਅਸੀਂ ਅੱਜ 24 ਜਿਹੜੇ ਇਹਨਾਂ ਨੇ ਰੀਸੈਂਟਲੀ MBBS ਪਾਸ ਕੀਤੀ ਹੈ ਤੇ ਇੰਟਰਨ ਕਰਕੇ ਕੋਰਸ ਪੂਰਾ ਕੰਪਲੀਟ ਹੋਇਆ, ਤੇ ਉਹਨਾਂ ਨੂੰ ਅਸੀਂ ਐਜ਼ ਅ ਹਾਊਸ ਜੌਬ ਜਿਹੜੀ ਕਿ ਜੌਬ ਅਸੀਂ ਉਹ ਪ੍ਰੋਵਾਈਡ ਕਰ ਰਹੇ ਹਾਂ। ਤਕਰੀਬਨ 24 ਕੈਂਡੀਡੇਟਸ ਨੇ ਜਿਹੜੇ ਕਿ ਸਿਵਲ ਹਸਪੀਟਲ, ਡਿਸਟ੍ਰਿਕਟ ਹਸਪੀਟਲ ਤੇ ਸਬ ਡਿਵੀਜ਼ਨ ਹਸਪੀਟਲ 'ਚ ਜਾਣਗੇ। ਤੇ ਮੈਂ ਇਹੀ ਕਿਹਾ ਕਿ ਬੱਚਿਆਂ ਨੂੰ ਕਿ ਤੁਸੀਂ ਇਹ ਕੰਮ ਤਾਂ ਚਲੋ ਇਹ ਬਹੁਤ ਵਧੀਆ ਜਗ੍ਹਾ ਹੈ ਸਿਵਲ ਹਸਪੀਟਲ ਹੁਸ਼ਿਆਰਪੁਰ, ਕੰਮ ਕਰਨ ਨੂੰ, ਪੜ੍ਹਨ ਨੂੰ, ਸਿੱਖਣ ਨੂੰ, ਕਿਉਂਕਿ ਅਸੀਂ ਵੀ ਇੱਥੇ 3-4 ਮਹੀਨੇ ਜਦੋਂ ਅਸੀਂ MBBS ਸਾਡੀ ਚੱਲ ਰਹੀ ਸੀ, ਇੰਟਰਨ ਅਸੀਂ ਕੀਤੀ ਆ, ਤੇ ਬਹੁਤ ਵਧੀਆ ਇੰਸਟੀਚਿਊਟ ਹੈਗਾ ਤੇ ਬਹੁਤ ਕੁਝ ਸਾਨੂੰ ਸਿੱਖਣ ਨੂੰ ਮਿਲਣਾ। ਤੇ ਮੈਂ ਇਹਨਾਂ ਨੂੰ ਸਾਰਿਆਂ ਨੂੰ ਆਪਣੇ ਵੱਲੋਂ ਤੇ ਆਪਣੀ ਟੀਮ ਵੱਲੋਂ ਤੇ ਸਾਡੇ CM ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ, ਜਿਨ੍ਹਾਂ ਦੀ ਸੋਚ ਹੀ ਹੈ ਕਿ ਅਸੀਂ ਆਪਾਂ ਐਜੂਕੇਸ਼ਨ ਤੇ ਰੋਜ਼ਗਾਰ ਤੇ ਜਿਹੜੇ ਹੈਲਥ ਨੂੰ ਅਸੀਂ ਪ੍ਰਮੋਟ ਕਰੀਏ, ਤੇ ਉਹਦੇ ਰਸਤੇ ਦਿਖਾਏ ਹੋਏ ਰਸਤੇ ਤੇ ਚੱਲਦੇ ਹੋਏ ਅੱਜ ਅਸੀਂ ਬੱਚਿਆਂ ਨੂੰ ਜੁਆਇਨਿੰਗ ਲੈਟਰ ਦਿੱਤੇ ਆ। ਤੇ ਮੈਂ ਸਾਰਿਆਂ ਨੂੰ, ਇਹਨਾਂ ਨੂੰ ਤੇ ਇਹਨਾਂ ਦੇ ਪੂਰੀ ਫੈਮਿਲੀਜ਼ ਨੂੰ ਵੀ ਬਹੁਤ ਬਹੁਤ ਵਧਾਈ ਦਿੰਦਾ, ਮੁਬਾਰਕਬਾਦ ਦਿੰਦਾ ਜੀ। ਧੰਨਵਾਦ।
ਬਹੁਤ ਖੁਸ਼ੀ ਹੋਈ ਹੈ, ਸਾਡੇ ਜਿਹੜੇ ਯੰਗ ਡਾਕਟਰ ਹੈ ਉਹਨਾਂ ਨੂੰ ਅੱਜ ਅਪਾਇੰਟਮੈਂਟ ਲੈਟਰ ਦਿੱਤੇ ਆ ਡਾਕਟਰ ਰਵਜੋਤ ਜੀ ਨੇ, ਜਿਹੜੇ ਖੁਦ ਡਾਕਟਰ ਹੈ ਬਾਈ ਪ੍ਰੋਫੈਸ਼ਨ ਔਰ ਲੋਕਲ ਬਾਡੀ ਮਿਨਿਸਟਰ ਵੀ ਹੈ। ਔਰ ਆਮ ਆਦਮੀ ਪਾਰਟੀ ਕਿਉਂਕਿ ਹੈਲਥ ਸਰਵਿਸਿਜ਼ ਉੱਤੇ ਸਾਡਾ ਫੋਕਸ ਹੈ, ਜਿਹਦੇ ਵਿੱਚ ਆਮ ਆਦਮੀ ਕਲੀਨਿਕ ਤੋਂ ਲੈ ਕੇ ਹੋਰ ਵੀ ਜਿੰਨੇ ਸਿਵਲ ਹਸਪੀਟਲ ਜਿਹੜਾ ਹੈ, ਇਹਦੇ ਵਿੱਚ ਜੋ ਮੈਕਸਿਮਮ ਇਸ ਸਰਕਾਰ ਦੇ ਵਿੱਚ ਹੋ ਸਕਦਾ ਅਸੀਂ ਕਰਨ ਦੀ ਕੋਸ਼ਿਸ਼ ਕੀਤੀ ਹੈ। ਔਰ ਜਿਹੜੇ ਅੱਜ ਇਹ ਨੌਜਵਾਨ ਡਾਕਟਰ ਅਪਾਇੰਟ ਹੋਏ ਆ, ਇਹਨਾਂ ਕੋਲ ਵੀ ਬਹੁਤ ਉਮੀਦ ਹੈ, ਕਿਉਂਕਿ ਸਭ ਤੋਂ ਜ਼ਿਆਦਾ ਸੇਵਾ ਸਿਵਲ ਹਸਪੀਟਲ 'ਚ ਹੋ ਸਕਦੀ ਹੈ। ਸੋ ਮੈਂ ਇਹਨਾਂ ਨੂੰ ਮੁਬਾਰਕਬਾਦ ਦਿੰਦਾ, ਕੰਗ੍ਰੈਚੁਲੇਸ਼ਨ ਦਿੰਦਾ ਆਪਣੇ ਵੱਲੋਂ, ਆਪਣੀ ਸਰਕਾਰ ਵੱਲੋਂ। ਬਹੁਤ ਬਹੁਤ ਧੰਨਵਾਦ।